ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਅਸੀਂ ਇੰਡਸਟਰੀ ਦੀਆਂ ਕਮੇਟੀਆਂ ਬਣਾਉਣ ਜਾ ਰਹੇ ਹਾਂ। ਹਰ ਸੈਕਟਰ ਦੀ ਇੱਕ ਕਮੇਟੀ ਅਸੀਂ ਬਣਾਵਾਂਗੇ, ਜਿਹਦੇ 'ਚ 8 ਤੋਂ 10 ਮੈਂਬਰ ਹੋਣਗੇ ਔਰ ਇਹ ਕਮੇਟੀਆਂ 2 ਸਾਲ ਲਈ ਹੋਣਗੀਆਂ। ਇਹ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਉਹਨਾਂ ਦਾ ਜਿਹੜਾ ਆਪਣਾ ਸੈਕਟਰ ਹੈ, ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਔਰ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ, ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ। ਕੀ ਹੁੰਦਾ, ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਈਦੀ, ਉਹ ਇੱਕ ਸੈਕਟਰ ਨੂੰ ਸੂਟ ਕਰਦੀ, ਦੂਜੇ ਨੂੰ ਨਹੀਂ ਕਰਦੀ। ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਉਣੀ ਹੈ, ਅਸੀਂ ਇਸ ਤਰ੍ਹਾਂ ਦੀ ਪਾਲਿਸੀ ਬਣਾਉਣੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ ਦਿੱਤਾ ਜਾਏਗਾ ਕਿ ਕਈ ਸੈਕਟਰ ਹੁੰਦੇ ਆ ਜਿਹਦੇ 'ਚ EMPLOYMENT ਜ਼ਿਆਦਾ ਹੈ, ਕਈ ਸੈਕਟਰ ਇਹੋ ਜਿਹੇ ਜਿਹਦੇ 'ਚ EMPLOYMENT ਘੱਟ ਹੈ, ਕਈਆਂ ਵਿੱਚ ਉਹਨਾਂ ਨੂੰ ਜਿਹੜੀ ਸਟੇਟ ਦਾ GST ਜ਼ਿਆਦਾ ਉਹਨਾਂ ਨੂੰ ਰਿਫੰਡ ਮਿਲਦਾ। ਦੂਜੇ ਸੈਕਟਰ ਹੈਗੇ ਜਿਹੜੇ ਐਕਸਪੋਰਟ ਵਗੈਰਾ, ਉਹਦੇ 'ਚ ਉਹਨਾਂ ਨੂੰ GST ਦਾ ਕੋਈ ਬੈਨੀਫਿਟ ਨਹੀਂ ਹੁੰਦਾ। ਜਿਹੜੇ ਬਿਜਲੀ ਦੇ ਕੰਜ਼ਿਊਮਰ ਜ਼ਿਆਦਾ ਹੈਗੇ, ਉਹਨਾਂ ਨੂੰ ED ਦਾ ਬੈਨੀਫਿਟ ਹੋ ਜਾਂਦਾ, ਇਲੈਕਟ੍ਰਿਸਿਟੀ ਡਿਊਟੀ ਦਾ। ਕਈ ਇਸ ਤਰ੍ਹਾਂ ਦੇ ਯੂਨਿਟ ਹੈ ਜਿਨ੍ਹਾਂ ਨੂੰ ਬਿਜਲੀ ਬਹੁਤ ਘੱਟ ਲੱਗਦੀ ਹੈ, ਉਹਨਾਂ ਨੂੰ ਕੋਈ ਇੰਨਾ ਬੈਨੀਫਿਟ ਨਹੀਂ ਹੁੰਦਾ ਇਲੈਕਟ੍ਰਿਸਿਟੀ ਡਿਊਟੀ ਦਾ। ਸੋ ਜਿਹੜੀ ਇੰਡਸਟਰੀ ਨੂੰ ਜੋ ਚਾਹੀਦਾ ਹੋਏਗਾ, ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਏ, ਉਹਨਾਂ ਨੂੰ ਬੈਨੀਫਿਟ ਹੋਏ, ਅਸੀਂ ਉਸ ਹਿਸਾਬ ਦਾ ਉਹਨਾਂ ਕੋਲੋਂ ਵਿਊਜ਼ ਲੈ ਕੇ ਅਸੀਂ ਕਰਾਂਗੇ। ਇਹ ਹਰ ਕਮੇਟੀ ਦੇ ਇੱਕ ਚੇਅਰਮੈਨ ਹੋਣਗੇ ਤੇ ਅਸੀਂ ਜਿਹੜੀ ਪਹਿਲੀ ਰਿਪੋਰਟ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਕਿ ਸਾਨੂੰ 45 ਦਿਨਾਂ ਦੇ ਵਿੱਚ ਵਿੱਚ ਦੇ ਦੇਣ, ਕਿਉਂਕਿ ਹੁਣ ਅਸੀਂ ਡਿਲੇ ਨਹੀਂ ਕਰਨਾ ਚਾਹੁੰਦੇ। ਜਲਦੀ ਤੋਂ ਜਲਦੀ ਉਹਨਾਂ ਦੇ ਕਮੈਂਟਸ ਲੈ ਕੇ ਜਿਹੜੀ ਨਵੀਂ ਪਾਲਿਸੀ ਹੈ, ਜਿਹੜੀ ਕਿ ਸਾਰਿਆਂ ਨੂੰ ਸੂਟ ਕਰੇ, we want to make it reality ਔਰ ਉਹਨੂੰ ਜਲਦੀ ਤੋਂ ਜਲਦੀ ਕੰਪਾਈਲ ਕਰਕੇ ਅਸੀਂ ਉਹ ਪਾਲਿਸੀ ਡਿਵਾਈਜ਼ ਕਰਕੇ ਰਿਲੀਜ਼ ਕਰਨਾ ਚਾਹੁੰਦੇ ਹਾਂ।